ਸਤਿ ਸ਼੍ਰੀ ਅਕਾਲ ਪੰਜਾਬੀਓ, ਜੁੜੇ ਹੋਏ ਹੋ Vichar 1 Tv ਦੇ ਨਾਲ। ਇਸ ਵੇਲੇ ਤਸਵੀਰਾਂ ਤੁਸੀਂ ਪਿੰਡ ਮੰਡਾਲਾ ਛੰਨਾ, ਜ਼ਿਲ੍ਹਾ ਜਲੰਧਰ ਦੀਆਂ ਦੇਖ ਪਾ ਰਹੇ ਹੋ, ਜਿੱਥੇ ਇੱਕ ਕਿਸਾਨ ਦੇ ਵੱਲੋਂ ਆਪਣੀ ਫਸਲ ਜਦੋਂ ਦੇਖੀ ਗਈ ਹੜ੍ਹਾਂ ਦੇ ਵਿੱਚ ਰੁੜੀ ਹੋਈ, ਤਾਂ ਨਾ ਸਹਾਰਦੇ ਹੋਏ, ਹੜ੍ਹਾਂ ਨਾਲ ਖਰਾਬੀ ਹੋਈ ਫਸਲ ਨਾ ਸਹਾਰਦੇ ਹੋਏ ਉਹਨਾਂ ਨੂੰ ਹਾਰਟ ਅਟੈਕ ਦਾ ਸ਼ਿਕਾਇਤ ਆ ਗਈ ਤੇ ਹਾਰਟ ਅਟੈਕ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਸੋ ਇਹ ਕਿਹੜੇ ਪਿੰਡ ਆਪਾਂ ਖੜੇ ਹਾਂ ਔਰ ਕੀ ਘਟਨਾ ਵਾਪਰੀ ਹੈ ਜੀ?
ਅਸੀਂ ਮੰਡਾਲਾ ਛੰਨਾ ਖੜੇ ਹਾਂ ਜੀ।
ਜੀ।
ਇਹ ਸਾਡਾ ਬ੍ਰਦਰ ਸਰਦਾਰ ਬਚਨ ਸਿੰਘ।
ਜੀ।
ਇਹ ਹੜ੍ਹ ਦੇ ਵੇਖ ਕੇ, ਝੋਨਾ 7-8 ਕਿੱਲੇ ਸੀ, ਸਾਰਾ ਮਾਰਾ ਵੇਖ ਕੇ ਤੇ ਉਹਨੂੰ ਦਿਲ ਦਾ ਅਟੈਕ ਹੋ ਗਿਆ ਜੀ।
ਜੀ।
ਹਾਂਜੀ।
ਇਹ ਮੰਡਾਲਾ ਛੰਨਾ ਲੋਹੀਆਂ ਖਾਸ ਦੇ ਵਿੱਚ ਪੈਂਦਾ?
ਲੋਹੀਆਂ ਖਾਸ ਦੇ ਵਿੱਚ ਪੈਂਦਾ ਜੀ।
ਜ਼ਿਲ੍ਹਾ ਜਲੰਧਰ। ਕੀ ਨਾਮ ਸੀ?
ਜਲੰਧਰ।
ਕੀ ਨਾਮ ਸੀ?
ਗੁਰਬਚਨ ਸਿੰਘ, ਗੁਰਬਚਨ ਸਿੰਘ।
ਗੁਰਬਚਨ ਸਿੰਘ।
ਹਾਂ।
ਪਿਤਾ ਦਾ ਨਾਮ ਜੀ?
ਸੋਹਣ ਸਿੰਘ।
ਸੋਹਣ ਸਿੰਘ।
ਹਾਂਜੀ।
ਤੇ ਅਟੈਕ ਦੀ ਵਜ੍ਹਾ ਨਾਲ ਮੌਤ ਹੋਈ?
ਹਾਂ, ਅਟੈਕ ਦੀ ਵਜ੍ਹਾ ਨਾਲ ਮੌਤ ਹੋਈ।
ਠੀਕ ਹੈ। ਤੇ ਕਿੰਨੀ ਕੁ ਫਸਲ ਸੀ ਇਹਨਾਂ ਦੀ ਜਿਹੜੀ ਡੁੱਬੀ ਹੈ?
7-8 ਕਿੱਲੇ ਸੀ ਝੋਨਾ ਤੇ ਕੱਲ੍ਹ ਸਵੇਰੇ ਦੇਖ ਕੇ ਤੇ ਅਟੈਕ ਹੋ ਗਿਆ।
ਜੀ। ਜੀ, ਚਲੋ ਠੀਕ ਹੈ। ਹੜ੍ਹਾਂ ਦੇ ਆਉਣ ਦੇ ਕਾਰਨ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਾਣੀ ਹੈ ਜਿਹੜਾ ਤੁਸੀਂ ਖੜਾ ਦੇਖ ਸਕਦੇ ਹੋ। SATLUJ ਦਾ ਪਾਣੀ ਮੰਡਾਲਾ ਛੰਨਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜਾ ਔਰ ਲੋਹੀਆਂ ਖਾਸ ਦੇ ਪਿੰਡ ਮੰਡਾਲਾ ਛੰਨਾ, ਜ਼ਿਲ੍ਹਾ ਜਲੰਧਰ ਦੀ ਇਹ ਘਟਨਾ ਹੈ, ਜਿੱਥੇ ਕਿਸਾਨ ਦੇ ਵੱਲੋਂ ਝੋਨੇ ਦੀ ਫਸਲ ਹੈ ਜਿਹੜੀ ਉਹ ਹੜ੍ਹਾਂ ਦੇ ਕਾਰਨ ਖਰਾਬਾ ਦੇਖਣ ਤੋਂ ਬਾਅਦ ਜਿਹੜੀ ਹੈ ਉਹਨਾਂ ਨੂੰ ਅਟੈਕ ਦੀ ਪ੍ਰੋਬਲਮ ਆਈ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਸਵੇਰ ਜਦੋਂ 8 ਤਰੀਕ ਨੂੰ ਝੋਨਾ ਦੇ ਫਸਲ ਦੇਖਣ ਗਿਆ ਕਿਸਾਨ ਤਾਂ ਦੇਖ ਕੇ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ।
ਆਹ ਦੇਖੋ, ਇੱਧਰਲੇ ਪਾਸੇ ਕਿੱਦਾਂ ਠਾਠਾਂ ਮਾਰਦਾ ਦਰਿਆ ਵਾ ਤੇ ਕਿੱਦਾਂ ਦਾ ਜਵਾਨ ਜਿਹੜਾ ਅੱਜ ਟੈਨਸ਼ਨ ਦੇ ਨਾਲ ਜਿਹੜਾ ਚਲੇ ਗਿਆ। ਉਹ ਬਹੁਤ ਜ਼ਿਆਦਾ ਪਾਣੀ ਹੋਣ ਦਾ ਕਰਕੇ ਫਸਲਾਂ ਮਰ ਗਈਆਂ ਤੇ ਪਰਿਵਾਰ ਦੇ ਵਿੱਚ ਵੱਡਾ ਸੀਗਾ, ਜੋਗਿੰਦਰ ਉਹਨਾਂ ਦਾ ਵੱਡਾ ਭਰਾ ਸੀਗਾ ਤੇ ਅੱਜ ਉਹ ਟੈਨਸ਼ਨ ਲੈ ਕੇ ਵਿਚਾਰਾ ਕੱਲ੍ਹ ਚੰਗਾ ਭਲਾ ਸੀਗਾ, ਰਾਤ ਗੱਲਾਂ ਬਾਤਾਂ ਕਰਦਾ ਸੀ ਵੀ ਇੱਦਾਂ ਆਪਾਂ ਕੀ ਕਰਾਂਗੇ, ਆਪਣੀ ਫਸਲ ਡੁੱਬ ਗਈ ਆ। ਤੇ ਇਹ ਸਰਕਾਰੋ ਇਸ ਚੀਜ਼ ਦੀ ਸਹਾਇਤਾ ਹੱਥ ਮਾਰੋ ਕਿ ਲੋਕਾਂ ਦਾ ਕੀ ਹਾਲਾਤ, ਕੀ ਹਾਲ ਕੀ ਹੈ ਇੱਥੇ। ਤੇ ਇੱਦਾਂ ਦੇ ਅਜੇ ਵੇਖੋ ਕਾਲੀ ਦਾੜ੍ਹੀ ਪਈ ਆ, ਕਿੱਦਾਂ ਦੀ ਸਿਹਤ ਆ ਸਾਰੀ। ਤੇ ਇੱਕ ਟੈਨਸ਼ਨ ਹੀ ਮਨ ਦੇ ਵਿੱਚ ਵੀ ਕੀ ਕਰਾਂਗੇ, ਜਿਹੜੀ ਫਸਲ ਦੇ ਉੱਤੇ ਜ਼ਿਮੀਂਦਾਰ ਜੋ ਕੋਈ ਹੈਗਾ ਵਾ, ਤੇ ਜੋ ਫਸਲ ਹੀ ਜਿਹੜੀ ਮਰ ਗਈ ਤੇ ਬੰਦਾ ਕੀ ਕਰੂਗਾ। ਇਸ ਕਰਕੇ ਜਿਹੜਾ ਸਰਕਾਰ ਵੀ ਸੁਣਦਾ ਵਾ ਤੇ ਪਰਿਵਾਰ ਦੀ ਆ ਕੇ ਸਾਰ ਲਵੇ ਇਹਨਾਂ ਦੇ, ਜੇ ਕੋਈ ਪੈਸਾ ਤੇ ਕਰਜ਼ਾ ਕੋਈ ਸਿਰਾ ਉਹ ਮਾਫ ਕੀਤਾ ਜਾਵੇ। ਇਸ ਕਰਕੇ ਇਹ ਬੇਨਤੀ ਕਰਦੇ ਹਾਂ ਵੀ ਦੇਖੋ ਅੱਜ ਕਹਿਰ ਉੱਤੋਂ ਟੁੱਟਿਆ ਹੋਇਆ ਪਾਣੀ ਦਾ ਤੇ ਇੱਕ ਜਿਹੜਾ ਜੀ ਘਰੋਂ ਚੱਲ ਜਾਣਾ, ਇੱਕ ਫਸਲ ਮਰ ਜਾਣੀ। ਇਸ ਕਰਕੇ ਪ੍ਰਸ਼ਾਸਨ ਸਰਕਾਰ ਨੂੰ ਬੇਨਤੀ ਆ ਭਾਈ, ਪਰਿਵਾਰ ਦੀ ਆ ਕੇ ਬਾਂਹ ਫੜੋ, ਕੋਈ ਪੈਸੇ ਕਰਜ਼ਾ ਸਰਚਾ ਲੈਂਦਾ ਜਾਂ ਕੋਈ ਵੀ, ਤੇ ਪਰਿਵਾਰ ਦੀ ਮਦਦ ਕੀਤੀ ਜਾਏ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ।
ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਅੰਤਰ ਖਾਲਸਾ ਸਾਹਿਬ ਜੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਨਿਮਾਣ ਸਤਿਗੁਰੂ, ਨਿਤਾਣਿਆਂ ਦੇ ਨਿਤਾਣ, ਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਆਦਿ ਸਾਹਿਬ ਸ੍ਰੀ ਕਲਗੀਧਰ ਪਾਤਸ਼ਾਹ ਜੀ। ਆਪ ਜੀ ਨੇ ਭੇਜਿਆ ਹੈ ਜੀ ਭਾਈ ਸਾਹਿਬ ਭਾਈ ਬਚਨ ਸਿੰਘ ਜੀ, ਜਿੰਨੀ ਕੁ ਆਪ ਜੀ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕਰਕੇ ਮਾਤ ਲੋਕ ਤੇ ਭੇਜਿਆ ਸੀ ਪਾਤਸ਼ਾਹ, ਓਨੀ ਕੁ ਖਰਚ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਆਪ ਜੀ ਇਸ ਵਿਛੜੀ ਹੋਈ ਰੂਹ ਨੂੰ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ ਕਰਨਾ, ਪਿੱਛੇ ਪਰਿਵਾਰ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਸਮਰੱਥਾ ਬਖਸ਼ ਕਰਨੀ ਪਾਤਸ਼ਾਹ ਜੀ। ਉਹ ਪੰਜ ਭੌਤਿਕ ਸਰੀਰ ਨੂੰ ਸ਼ਮਸ਼ਾਨ ਭੂਮੀ ਪਰ ਲਿਆ ਕਰਕੇ ਪਾਤਸ਼ਾਹ ਜੀ ਅਗਨੀ ਭੇਟ ਕਰਨ ਜਾ ਰਹੇ। ਪਾਤਸ਼ਾਹ ਕਿਰਪਾ ਕਰਨੀ, ਆਪ ਜੀ ਸਾਰੀ ਸੰਗਤ ਨੂੰ, ਪਰਿਵਾਰ ਨੂੰ ਪੰਜ ਭੂਤਕ ਸਰੀਰ ਨੂੰ ਅਗਨੀ ਭੇਟ ਕਰਨ ਦੀ ਆਗਿਆ ਬਖਸ਼ ਕਰੋ ਪਾਤਸ਼ਾਹ ਜੀ। ਜੋ ਵੀ ਦਰ ਤੇ ਆਵੇ ਮਨਵਾਂਛ ਫਲ ਪਾਵੇ, ਖਾਲੀ ਕੋਈ ਨ ਜਾਵੇ, ਸੁੱਖ ਹੋਵੇ, ਨਾਮ ਚਿੱਤ ਆਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ।